ਕੋਈ ਸਿਆਸੀ ਕੋਈ ਗੱਲਬਾਤ ਕਰਨੀ ਹੈ। ਮੈਂ ਇੱਕ ਅਨਾਉਂਸਮੈਂਟ, ਸਚਦੇਵਾ ਜੀ, ਜਿੱਦਾਂ ਇਹ ਮੇਰਾ ਖਿਆਲ ਸਕੂਲ ਦੇ ਨਾਲ, ਬਹੁਤ ਸਾਰੇ ਸਕੂਲ ਦੇ ਨਾਲ ਜੁੜੇ ਹੋਏ ਹੋਣੇ ਆ ਤੁਸੀਂ ਜਾਂ ਗਵਰਨਮੈਂਟ ਸਕੂਲ। ਸਾਡਾ ਇੱਕ ਪ੍ਰੋਜੈਕਟ ਚੱਲ ਰਿਹਾ ਹੈ ਜਿਹਦੇ 'ਚ ਅਸੀਂ ਗਵਰਨਮੈਂਟ ਸਕੂਲ ਦੇ ਜਿਹੜੇ ਬੱਚੇ ਆ, ਨੀਡੀ ਬੱਚੇ ਆ, ਉਹਨਾਂ ਲਈ ਅਸੀਂ ਜੋ ਸਟੇਸ਼ਨਰੀ ਕਿਸੇ ਤਰੀਕੇ ਦੀ ਉਹਨਾਂ ਦੀ ਨੀਡ ਹੈ ਜਾਂ ਸਕੂਲ ਬੈਗ ਦਾ, ਅਸੀਂ ਰੀਸੈਂਟਲੀ ਹੁਣ ਇੱਕ ਹਜ਼ਾਰ ਜਿਹੜਾ ਉਹ school bag with stationery government school ਤੋਂ ਲਿਆ ਵੀ ਦਿੱਤਾ ਹੈ। ਮੰਗਲੀ 'ਚ ਹੁਣ ਸਾਡਾ ਪ੍ਰੋਜੈਕਟ ਚੱਲਣ ਲੱਗਿਆ। ਇੱਦਾਂ ਹੀ ਅਸੀਂ ਇਹ ਪ੍ਰੋਜੈਕਟ ਚਲਾ ਰਹੇ ਹਾਂ ਕਿ ਜਿਹੜੇ ਨੀਡੀ ਬੱਚੇ ਹੈ, ਜੋ ਉਹਨਾਂ ਦੀ ਨੀਡ ਹੈ, ਆਪਾਂ ਉਹਨਾਂ ਨੂੰ ਪੂਰੇ ਕਰੀਏ। ਔਰ ਉਸ ਤੋਂ ਇਲਾਵਾ ਇੱਕ ਹੋਰ ਪ੍ਰੋਜੈਕਟ ਹੈ ਸਾਡਾ ਕਿ ਜਿਹੜੇ ਕੋਈ ਲੋੜਵੰਦ ਹੈ, ਜਿਨ੍ਹਾਂ ਦਾ ਕੋਈ ਅਹ, ਬਹੁਤ ਕਮਾਉਣ ਵਾਲੇ ਨਹੀਂ ਹੈ ਜਾਂ ਬੜਾ ਮੁਸ਼ਕਲ ਉਹਨਾਂ ਦਾ ਗੁਜ਼ਾਰਾ ਹੈਗਾ, ਉਹ ਵੀ ਅਗਰ ਸਾਨੂੰ ਅਹ, ਪਤਾ ਲੱਗੇ ਤਾਂ ਉਹ ਪ੍ਰੋਜੈਕਟ ਵੀ ਅਸੀਂ ਕਰ ਰਹੇ ਹਾਂ, ਜਿਹਦੇ ਵਿੱਚ ਅਹ, ਤਕਰੀਬਨ ਇੱਕ ਮਹੀਨੇ ਦਾ ਰਾਸ਼ਨ ਔਰ ਕੁਝ ਕਪੜਾ ਇਸ ਤਰੀਕੇ ਉਹਨਾਂ ਤੱਕ ਪਹੁੰਚਾਈਏ। ਉੱਥੇ ਉੱਥੇ ਤੱਕ ਜਿਹੜੇ ਲੋਕ, ਮੈਂ ਇਹ ਸਮਝਦਾ ਕਿ ਬਈ ਉਹ ਤਾਂ ਨਹੀਂ ਅਪਰੋਚ ਕਰ ਸਕਦੇ, ਪਰ ਆਪਾਂ ਤਾਂ ਉਹਨਾਂ ਤੇ ਹੀ ਅਪਰੋਚ ਕਰ ਸਕਦੇ ਹਾਂ, ਉਹਨਾਂ ਨੂੰ ਆਇਡੈਂਟੀਫਾਈ ਕਰਕੇ ਤੇ ਆਪਾਂ ਉਹਨਾਂ ਤੇ ਹੀ ਅਪਰੋਚ ਕਰਕੇ ਉਹ ਪ੍ਰੋਜੈਕਟ ਅਗਰ ਕਿਸੇ ਵੀ ਸੱਜਣ ਦੇ ਕਿਸੇ ਦੇ ਵਿੱਚ ਨਿਗਾਹ 'ਚ ਇੱਦਾਂ ਦਾ ਹੋਇਆ ਕੁਝ, ਤਾਂ ਕੈਰੋਂ ਸਾਹਿਬ ਨੂੰ ਉਹ ਕਨਵੇ ਕਰ ਦੇਣ, ਕੈਰੋਂ ਸਾਹਿਬ ਮੈਨੂੰ ਕਨਵੇ ਕਰ ਦੇਣਗੇ, ਫਿਰ ਆਪਾਂ ਉਹ ਬੈਠ ਕੇ ਉਹ ਪ੍ਰੋਜੈਕਟ ਪੂਰਾ ਕਰ ਲਾਂਗੇ। ਤੇ ਮੇਰੀ ਸਾਰਿਆਂ ਨੂੰ ਇੱਕ ਵਾਰ ਫਿਰ ਗੁਜ਼ਾਰਿਸ਼ ਹੈ, ਇਹ ਵੀ ਇੱਕ ਸੋਸ਼ਲ ਕਾਜ਼ ਦੇ ਲਈ, ਸਮਾਜ ਦੀ ਸੇਵਾ ਦੇ ਲਈ ਇਹ ਬਹੁਤ ਵੱਡਾ ਉਪਰਾਲਾ ਹੈਗਾ ਜਿਹੜਾ ਆਪਾਂ ਰਲ ਮਿਲ ਕੇ ਕਰ ਸਕਦੇ ਹਾਂ। ਸਪੈਸ਼ਲੀ ਸਕੂਲਸ ਦਾ ਜਿਹੜਾ ਸਚਦੇਵਾ ਸਾਹਿਬ ਨੂੰ ਮੈਂ ਫਿਰ ਬੇਨਤੀ ਕਰਾਂਗਾ, ਕੋਈ ਅਗਰ ਤੁਹਾਨੂੰ ਇਸ ਤਰੀਕੇ ਦਾ ਲੱਗਦਾ, ਸੋ ਪਲੀਜ਼ ਕਨਵੇ ਟੂ ਕੈਰੋਂ ਸਾਹਿਬ, ਅਸੀਂ ਉਹ ਮਿਲ ਕੇ ਕਰ ਸਕੀਏ। Thank you, thank you very much.
ਤੇ ਅੱਜ ਸੀਨੀਅਰ ਸਿਟੀਜ਼ਨ ਜਿੱਥੇ ਅੱਜ ਮਨਾਇਆ ਗਿਆ ਇਹ ਅੱਜ ਦਿਹਾੜਾ।
ਜੀ, ਇਹ ਸੀ ਮੇਰਾ ਨਾਮ ਜੈ ਢੀਂਗਰਾ ਔਰ ਮੇਰਾ ਜਿਹੜਾ ਇਹ ਨੀਚੀ ਮੰਗਲੀ ਸਾਡਾ ਬਿਜ਼ਨਸ ਹੈ, ਇੰਡਸਟਰੀ ਹੈ ਪ੍ਰਾਈਮ ਫੂਡਸ ਦੇ ਨਾਂ 'ਤੇ।
ਕੀ ਨਾਮ ਆ ਜੀ ਆਪਣਾ?
ਤੇ ਜਿਹੜਾ ਅੱਜ ਇਹ ਫੰਕਸ਼ਨ ਇਹਨਾਂ ਨੇ ਸੀਨੀਅਰ ਸਿਟੀਜ਼ਨਸ ਵੱਲੋਂ ਜਿਹੜਾ ਅੱਜ ਪੰਦਰਾਂ ਅਗਸਤ ਦੇ ਮੌਕੇ 'ਤੇ ਰੱਖਿਆ ਗਿਆ, ਇਹ ਬਹੁਤ ਹੀ ਬਿਹਤਰੀਨ ਔਰ ਬਹੁਤ ਹੀ ਵਧੀਆ ਇਹਨਾਂ ਦਾ ਜਿਹੜਾ ਹੈਗਾ ਉਹ ਫੰਕਸ਼ਨ ਰਿਹਾ ਹੈਗਾ। ਔਰ ਇਸ ਤੋਂ ਇਲਾਵਾ ਜਿਹੜਾ ਸਾਡੇ ਵੱਲੋਂ ਜਿਹੜਾ ਹੈ ਉਹ ਇੱਕ ਸਾਡਾ ਇੱਕ ਟਰੱਸਟ ਹੈ ਜੀ, ਸਤਿਯੁਗ ਦਰਸ਼ਨ ਟਰੱਸਟ ਰਜਿਸਟਰਡ ਫਰੀਦਾਬਾਦ, ਜਿਹਦੀ ਬਹੁਤ ਸਾਰੀ ਐਕਟੀਵਿਟੀਜ਼ ਜਿਹੜੀਆਂ ਹੈਗੀਆਂ ਸਮਾਜ ਸੇਵਾ ਦੇ ਲਈ, ਸੋਸ਼ਲ ਸਰਵਿਸ ਲਈ ਕੀਤੀਆਂ ਜਾਂਦੀਆਂ। ਔਰ ਖਾਸੀਅਤ ਇਹ ਹੈ ਕਿ ਇਸ ਇਸ ਟਰੱਸਟ ਦੀ ਔਰ ਜਿਹੜੀ ਹੈ ਇਹ ਕੀਤੀ ਜਾਂਦੀ ਹੈ ਸੇਵਾ, ਉਹ ਬੜੀ ਨਿਸ਼ਕਾਮਤਾ ਹੈ, ਜਿਹਦੇ 'ਚ ਆਪਣਾ ਅਸੀਂ ਕੋਈ ਚੀਜ਼ ਨਹੀਂ ਉਮੀਦ ਕਰਦੇ, ਨਾ ਆਪਾਂ ਕੋਈ ਇਹ ਚਾਹੁੰਦੇ ਹਾਂ ਕਿ ਸਮਾਜ ਕੋਈ ਇੱਦਾਂ ਦਾ ਹੋਏ ਕਿ ਆਹ ਕਰ ਰਿਹਾ, ਉਹ ਕਰ ਰਿਹਾ, ਇੱਦਾਂ ਦਾ ਨਹੀਂ। ਕਿਉਂਕਿ ਉਹਨਾਂ ਜਿਹੜੇ ਲੋਕ ਸਮਾਜ ਦਾ ਜਿਹੜਾ ਉਹ ਵਰਗ ਹੈ ਜਿਹੜਾ ਨੀਡੀ ਹੈ, ਜੇ ਜ਼ਰੂਰਤਮੰਦ ਹੈ, ਉਹਨਾਂ ਤਾਈਂ ਉਹ ਉਹਨਾਂ ਦਾ ਹੀ ਸਮਾਨ ਉਹਨਾਂ ਤਾਈਂ ਪਹੁੰਚ ਸਕੇ। ਵੀ are just mediums, ਅਸੀਂ ਤਾਂ ਇੱਕ ਪਹੁੰਚਾਉਣ ਵਾਲੇ ਹਾਂ। ਔਰ ਬਾਕੀ ਜਿਹੜਾ ਹੈਗਾ ਇਸ ਤਰੀਕੇ ਦੇ ਹੋਰ ਪ੍ਰੋਜੈਕਟ ਸਾਡੇ ਕਾਫੀ ਚੱਲ ਰਹੇ ਹੈ ਔਰ ਅੱਗੇ ਵੀ ਅਸੀਂ ਜਿਹੜਾ ਅੱਜ ਵੀ ਅਨਾਉਂਸਮੈਂਟ ਕੀਤੀ ਹੈ ਔਰ ਕਾਫੀ ਸਾਰੇ ਜਿਹੜਾ ਮੈਨੂੰ ਅਪਰੋਚ ਕੀਤੀ ਹੈ ਕਈ ਸੱਜਣਾਂ ਨੇ ਕਿ ਕੋਈ ਇਸ ਤਰੀਕੇ ਦੇ ਕਾਫੀ ਸਾਰੇ ਨੀਡੀ ਬੱਚੇ ਹੈ ਸਕੂਲਸ ਦੇ ਔਰ ਉਹਨਾਂ ਤਾਈਂ ਆਪਾਂ ਉਹ ਅ, ਕਰਨੀ ਹੈ, ਤਾਂ ਮੈਂ ਉਹਨਾਂ ਨੂੰ ਇਹੀ ਕਿਹਾ ਕਿ ਆਉਣ ਤੇ ਆਪਾਂ ਸਾਰੀ ਗੱਲਬਾਤ ਕਰ ਲੈਂਦੇ ਹਾਂ ਔਰ ਉਹ ਪ੍ਰੋਜੈਕਟ ਅਸੀਂ ਕਰ ਦਿੰਦੇ ਹਾਂ ਜਿਹੜੇ ਸੋਸ਼ਲ ਸਰਵਿਸ ਦੇ।
ਠੀਕ ਹੈ। ਆਓ ਭਾਜੀ।
Thank you.
ਹਾਂਜੀ, ਅੱਜ ਦਾ ਦਿਹਾੜਾ ਮਨਾਇਆ ਜੀ, ਸੀਨੀਅਰ ਸਿਟੀਜ਼ਨ ਸਾਰੇ ਇਕੱਠ- ਇਕੱਠੇ ਹੋ ਕੇ ਇੱਥੇ ਪਹੁੰਚੇ ਜੀ।
ਪਹਿਲਾਂ ਤਾਂ ਅੱਜ ਦਾ ਦਿਹਾੜਾ ਜਿਹੜਾ ਸੀਨੀਅਰ ਸਿਟੀਜ਼ਨ ਮਨਾਇਆ, ਉਹਦੇ ਸਾਰਿਆਂ ਨੂੰ ਸੀਨੀਅਰ ਸਿਟੀਜ਼ਨ ਵੱਲੋਂ ਬਹੁਤ ਬਹੁਤ ਮੁਬਾਰਕਾਂ। ਜਿਹੜੇ ਭਾਈ ਸਾਹਿਬ ਕੰਮ ਕਰ ਰਹੇ ਨੇ ਜੀ, ਇਹ ਬਹੁਤ ਵਧੀਆ ਤੇ ਪੁੰਨ ਦਾ ਕੰਮ ਹੈ। ਇਸ ਤੋਂ ਵੱਡਾ ਪੁੰਨ ਦਾ ਕੰਮ ਕੋਈ ਹੋਰ ਨਹੀਂ ਹੋ ਸਕਦਾ ਜੀ। ਇਹ ਭਾਈ ਸਾਹਿਬ ਦਾ ਬਹੁਤ ਬਹੁਤ ਧੰਨਵਾਦ।
ਠੀਕ।